Shri Amritpal Singh, Shri Amritpal Singh, Shri Amritpal Singh.
ਅੱਜ ਪੱਚੀ ਜੂਨ ਪੰਜਾਬ ਦੇ ਚੁਣੇ ਹੋਏ ਲੋਕ ਸਭਾ ਮੈਂਬਰਸ ਨੇ ਜਦੋਂ ਸੰਸਦ ਭਵਨ ਦੇ ਵਿੱਚ ਸਹੁੰ ਚੁੱਕੀ, ਤਾਂ ਸਭ ਤੋਂ ਪਹਿਲਾਂ ਸਹੁੰ ਜਿਹੜੀ ਆ ਉਹ ਚੁੱਕਦੇ ਆ ਸੁਖਜਿੰਦਰ ਰੰਧਾਵਾ, ਜਿਹੜੇ ਗੁਰਦਾਸਪੁਰ ਤੋਂ ਕਾਂਗਰਸ ਦੀ ਟਿਕਟ ਤੋਂ ਜਿੱਤ ਕੇ ਆਏ ਆ। ਇਸ ਤੋਂ ਬਾਅਦ ਆਵਾਜ਼ ਪੈਂਦੀ ਹੈ ਅੰਮ੍ਰਿਤਸਰ ਤੋਂ ਕਾਂਗਰਸ ਦੇ ਉਮੀਦਵਾਰ ਜਿਹੜੇ ਜਿੱਤੇ ਹੋਏ ਆ ਗੁਰਜੀਤ ਸਿੰਘ ਔਜਲਾ ਨੂੰ, ਤੇ ਇਸੇ ਦੌਰਾਨ ਆਵਾਜ਼ ਪੈਂਦੀ ਹੈ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਜਿੱਤੇ ਅੰਮ੍ਰਿਤਪਾਲ ਸਿੰਘ ਨੂੰ। ਅੰਮ੍ਰਿਤਪਾਲ ਸਿੰਘ ਗੈਰ ਹਾਜ਼ਰ ਰਹੇ, ਇਹਦੇ ਕੀ ਕਾਰਨ ਹੈ ਇਹ ਜਾਣਦੇ ਹਾਂ। ਅੰਮ੍ਰਿਤਪਾਲ ਸਿੰਘ ਦੇ ਉੱਤੇ ਸਾਨੂੰ ਸਾਰਿਆਂ ਨੂੰ ਪਤਾ ਐਨ ਐਸ ਏ ਲੱਗੀ ਸੀ ਪਿਛਲੇ ਸਾਲ। ਇਸੇ ਸਾਲ ਤਿੰਨ ਜੂਨ ਨੂੰ ਐਨ ਐਸ ਏ ਜਿਹੜੀ ਹੈ ਉਹ ਇੱਕ ਸਾਲ ਵਾਸਤੇ ਵਧਾ ਦਿੱਤੀ ਗਈ। ਚਾਰ ਜੂਨ ਨੂੰ ਨਤੀਜੇ ਆਉਂਦੇ ਆ, ਦੋ ਲੱਖ ਦੇ ਕਰੀਬ ਵੋਟਾਂ ਦੇ ਨਾਲ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਜਿੱਤ ਜਾਂਦੇ ਆ। ਪਰ ਇਸੇ ਦੌਰਾਨ ਪਤਾ ਲੱਗਦਾ ਕਿ ਐਨ ਐਸ ਏ ਜਿਹੜੀ ਲੱਗੀ ਹੋਈ ਆ ਉਹਦੇ ਵਿੱਚ ਵਾਧਾ ਕਰ ਦਿੱਤਾ ਗਿਆ। ਚੌਵੀ ਜੂਨ ਤੇ ਪੱਚੀ ਜੂਨ ਨੂੰ ਸਹੁੰ ਚੁੱਕ ਸਮਾਗਮ ਸੀਗਾ ਸੰਸਦ ਭਵਨ ਦੇ ਵਿੱਚ। ਇਸੇ ਦੌਰਾਨ ਪੰਜਾਬ ਦੇ ਜਿਹੜੇ ਬਾਰਾਂ ਚੁਣੇ ਹੋਏ ਸੰਸਦ ਮੈਂਬਰ ਆ ਉਹਨਾਂ ਨੇ ਸਹੁੰ ਚੁੱਕੀ, ਪਰ ਅੰਮ੍ਰਿਤਪਾਲ ਗੈਰ ਹਾਜ਼ਰ ਰਹਿੰਦੇ ਆ। ਹੁਣ ਕਾਨੂੰਨ ਦੇ ਮੁਤਾਬਕ ਸੱਠ ਦਿਨਾਂ ਦੇ ਵਿੱਚ ਵਿੱਚ ਚੁਣੇ ਹੋਏ ਮੈਂਬਰ ਨੂੰ ਸਹੁੰ ਚੁਕਾਉਣੀ ਪੈਂਦੀ ਆ। ਹਾਲਾਂਕਿ ਜਿਹੜਾ ਆਨਲਾਈਨ ਪੋਰਟਲ ਹੈ ਲੋਕ ਸਭਾ ਦਾ, ਉਹਦੇ ਉੱਤੇ ਅੰਮ੍ਰਿਤਪਾਲ ਸਿੰਘ ਦਾ ਨਾਮ ਜਿਹੜਾ ਉਹ ਮੈਂਸ਼ਨ ਹੋਇਆ ਹੋਇਆ, ਚਾਰ ਸੌ ਸੈਂਤੀਵੇਂ ਨੰਬਰ ਦੇ ਉੱਤੇ ਅੰਮ੍ਰਿਤਪਾਲ ਸਿੰਘ ਦਾ ਨਾਮ ਬੋਲਦਾ। ਚੁਣੇ ਹੋਏ ਮੈਂਬਰ ਨੇ, ਲੋਕਾਂ ਨੇ ਇੱਕ ਲੱਖ ਸਤਾਨਵੇਂ ਹਜ਼ਾਰ ਚਾਰ ਹਜ਼ਾਰ ਚਾਰ ਵੋਟਾਂ ਦੇ ਨਾਲ ਉਹਨਾਂ ਨੂੰ ਜਿਤਾਇਆ, ਪਰ ਉਹ ਅੱਜ ਗੈਰ ਹਾਜ਼ਰ ਰਹੇ। ਹੁਣ ਕਾਨੂੰਨ ਦੇ ਮੁਤਾਬਕ ਉਹਨਾਂ ਨੂੰ ਚੈਂਬਰ ਦੇ ਵਿੱਚ ਜਿਹੜੇ ਲੋਕ ਸਭਾ ਦੇ ਸਪੀਕਰ ਚੁਣੇ ਜਾਣਗੇ ਉਹ ਆਪਣੇ ਚੈਂਬਰ ਦੇ ਵਿੱਚ ਸੱਦਣਗੇ ਸੱਠ ਦਿਨਾਂ ਦੇ ਵਿੱਚ ਵਿੱਚ ਤੇ ਉਹਨਾਂ ਨੂੰ ਸਹੁੰ ਚੁਕਾ ਦੇਣਗੇ। ਪਰ ਸਵਾਲ ਇਹ ਖੜਾ ਹੁੰਦਾ, ਜਿੱਦਾਂ ਅੱਜ ਅੰਮ੍ਰਿਤਪਾਲ ਅਗਰ ਗੈਰ ਹਾਜ਼ਰ ਰਹੇ ਤੇ ਆਉਣ ਵਾਲੇ ਸੱਠ ਦਿਨਾਂ ਦੇ ਵਿੱਚ ਵੀ ਅਗਰ ਇਹ ਗੈਰ ਹਾਜ਼ਰ ਰਹਿੰਦੇ ਆ ਤਾਂ ਫਿਰ ਖਡੂਰ ਸਾਹਿਬ ਹਲਕੇ ਦਾ ਕੀ ਹੋਏਗਾ? ਕੀ ਉਹਨਾਂ ਦੀ ਜਿਹੜੀ ਮੈਂਬਰਸ਼ਿਪ ਹੈ ਉਹ ਰੱਦ ਕਰ ਦਿੱਤੀ ਜਾਏਗੀ? ਕੀ ਖਡੂਰ ਸਾਹਿਬ ਹਲਕੇ ਦੇ ਵਿੱਚ ਚੋਣਾਂ ਦੁਬਾਰਾ ਹੋਣਗੀਆਂ? ਇਹ ਅਜੇ ਇੱਕ ਬਹੁਤ ਵੱਡਾ ਸਵਾਲ ਜਿਹੜਾ ਬਣਿਆ ਹੋਇਆ, ਕਿਉਂਕਿ ਅੰਮ੍ਰਿਤਪਾਲ ਸਿੰਘ ਚੁਣੇ ਹੋਏ ਨੁਮਾਇੰਦੇ ਨੇ, ਲੋਕਾਂ ਨੇ ਆਪਣਾ ਭਰੋਸਾ ਅੰਮ੍ਰਿਤਪਾਲ ਸਿੰਘ ਦੇ ਵਿੱਚ ਦੱਸਿਆ ਤੇ ਇਸੇ ਕਰਕੇ ਉਹ ਜਿੱਤ ਵੀ ਜਾਂਦੇ ਆ, ਉਹਨਾਂ ਨੂੰ ਜਿੱਤ ਦਾ ਸਰਟੀਫਿਕੇਟ ਵੀ ਮਿਲ ਜਾਂਦਾ, ਪਰ ਅੱਜ ਸਹੁੰ ਨਹੀਂ ਚੁਕਾਈ ਗਈ। ਪਹਿਲਾਂ ਕਿਆਸਰਾਈਆਂ ਇਹ ਵੀ ਲਗਾਈਆਂ ਜਾ ਰਹੀਆਂ ਸੀਗੀਆਂ ਕਿ ਅੰਮ੍ਰਿਤਪਾਲ ਨੂੰ ਜਹਾਜ਼ ਰਾਹੀਂ ਜਾਂ ਹੈਲੀਕਾਪਟਰ ਰਾਹੀਂ ਡਿਬਰੂਗੜ੍ਹ ਦੀ ਜੇਲ੍ਹ ਚੋਂ ਅਸਾਮ ਦੇ ਵਿੱਚ ਜਿਹੜੀ ਪੈਂਦੀ ਆ ਉੱਥੋਂ ਸੰਸਦ ਭਵਨ ਲਿਆਇਆ ਜਾਏਗਾ, ਉੱਥੇ ਸਹੁੰ ਚੁਕਾਈ ਜਾਏਗੀ, ਪਰ ਇਦਾਂ ਹੋਇਆ ਨਹੀਂ। ਹੁਣ ਅੰਮ੍ਰਿਤਪਾਲ ਜਿਹੜੇ ਆ ਇਸ ਵਕਤ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਨੇ।
ਪੰਜਾਬ ਸਰਕਾਰ ਨੂੰ ਜਿਹੜੀ ਇੱਕ ਚਿੱਠੀ ਇਹਨਾਂ ਦੇ ਪਿਤਾ ਜੀ ਨੇ ਦਿੱਤੀ ਸੀਗੀ ਕਿ ਸਾਡਾ ਜਿਹੜਾ ਬੇਟਾ ਵਾ ਉਹ ਇਸ ਹਲਕੇ ਤੋਂ ਜਿੱਤ ਚੁੱਕਾ ਤੇ ਇਹਨੂੰ ਜਿਹੜਾ ਵਾ ਉਹ ਛੁੱਟੀ ਦਿੱਤੀ ਜਾਏ, ਪਰੋਲ ਦਿੱਤੀ ਜਾਏ, ਤਾਂ ਜੋ ਇਹ ਜਿਹੜਾ ਉੱਥੇ ਜਾ ਕੇ ਸਹੁੰ ਚੁੱਕ ਸਕੇ। ਇਸ ਚਿੱਠੀ ਦੇ ਉੱਤੇ ਹਾਲੇ ਤੱਕ ਕਿਸੇ ਕਿਸਮ ਦਾ ਕੋਈ ਫੈਸਲਾ ਜਿਹੜਾ ਉਹ ਨਹੀਂ ਆਇਆ। ਇਹ ਫੈਸਲਾ ਪੰਜਾਬ ਸਰਕਾਰ ਨੇ ਕਰਨਾ ਜਾਂ ਡੀਸੀ ਅੰਮ੍ਰਿਤਸਰ ਦੇ ਕੋਲ ਇਹ ਚਿੱਠੀ ਆਉਣੀ ਆ ਡਿਬਰੂਗੜ੍ਹ ਦੀ ਜੇਲ੍ਹ ਦੇ ਤੋਂ ਕਿ ਸੁਪਰਡੈਂਟ ਕਹਿਣਗੇ ਜੀ ਤੁਹਾਡੀ ਚਿੱਠੀ ਮਨਜ਼ੂਰ ਕਰ ਲਈ ਗਈ ਹੈ, ਇਹਨਾਂ ਨੂੰ ਅਸੀਂ ਸਹੁੰ ਚੁੱਕ ਸਮਾਗਮ ਵਾਸਤੇ ਤੁਸੀਂ ਲਿਜਾ ਸਕਦੇ ਹੋ। ਪਰ ਅੱਜ ਪੱਚੀ ਜੂਨ ਨੂੰ ਇਸ ਤਰ੍ਹਾਂ ਹੋਇਆ ਨਹੀਂ ਹੈ। ਹੁਣ ਆਉਣ ਵਾਲੇ ਸੱਠ ਦਿਨ ਜਿਹੜੇ ਆ ਇਹ ਬੜੇ ਅਹਿਮ ਨੇ। ਆਉਣ ਵਾਲੇ ਸੱਠ ਦਿਨਾਂ ਦੇ ਅੰਦਰ ਅੰਦਰ ਅੰਮ੍ਰਿਤਪਾਲ ਸਿੰਘ ਨੂੰ ਸਹੁੰ ਜਿਹੜੀ ਆ ਉਹ ਚੁੱਕਣੀ ਪਏਗੀ। ਉਹਦਾ ਕਾਰਨ ਇਹ ਆ ਵੀ ਚੁਣਿਆ ਹੋਇਆ ਨੁਮਾਇੰਦਾ, ਲੋਕਾਂ ਨੇ ਆਪਣਾ ਭਰੋਸਾ ਦਿਖਾਇਆ ਅੰਮ੍ਰਿਤਪਾਲ ਦੇ ਉੱਤੇ, ਪਰ ਉਹਨਾਂ ਨੂੰ ਅੱਜ ਸਹੁੰ ਜਿਹੜੀ ਆ ਉਹ ਨਹੀਂ ਚੁਕਾਈ ਗਈ। ਬਹੁਤ ਵੱਡੇ ਸਵਾਲ ਜਿਹੜੇ ਆ ਇਹ ਖੜੇ ਹੋ ਗਏ ਆ, ਕਿਉਂਕਿ ਉਮੀਦ ਇਹ ਸੀਗੀ ਕਿ ਅੰਮ੍ਰਿਤਪਾਲ ਨੂੰ ਅੱਜ ਸਹੁੰ ਜਿਹੜੀ ਆ ਉਹ ਚੁਕਾ ਦਿੱਤੀ ਜਾਏਗੀ, ਪਰ ਅੱਜ ਜਦੋਂ ਉਹਨਾਂ ਦਾ ਨਾਮ ਬੋਲਿਆ ਗਿਆ ਕਿ ਅੰਮ੍ਰਿਤਪਾਲ ਸਿੰਘ ਤੇ ਉਹ ਗੈਰ ਹਾਜ਼ਰ ਹੈ, ਉਸ ਤੋਂ ਬਾਅਦ ਨਾਮ ਬੋਲਿਆ ਗਿਆ ਚਰਨਜੀਤ ਸਿੰਘ ਚੰਨੀ, ਜਿਹੜੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਨੇ, ਉਹਨਾਂ ਨੇ ਸਹੁੰ ਚੁੱਕੀ ਤੇ ਇਸ ਤੋਂ ਬਾਅਦ ਲੜੀਵਾਰ ਬਾਕੀ ਜਿਹੜੇ ਸੰਸਦ ਮੈਂਬਰ ਸੀ ਉਹਨਾਂ ਨੇ ਸਹੁੰ ਜਿਹੜੀ ਆ ਚੁੱਕ ਲਈ। ਹੁਣ ਆਉਣ ਵਾਲੇ ਜਿਹੜੇ ਸੱਠ ਦਿਨ ਹੈ ਇਹ ਬੜੇ ਅਹਿਮ ਨੇ, ਕਿਉਂਕਿ ਇਹਨਾਂ ਸੱਠ ਦਿਨਾਂ ਦੇ ਵਿੱਚ ਹੀ ਅੰਮ੍ਰਿਤਪਾਲ ਜਿਹੜੇ ਆ ਉਹ ਸਹੁੰ ਚੁੱਕਣਗੇ, ਔਰ ਅਗਰ ਇਹਨਾਂ ਸੱਠ ਦਿਨਾਂ ਦੇ ਵਿੱਚ ਅੰਮ੍ਰਿਤਪਾਲ ਸਹੁੰ ਨਹੀਂ ਚੁੱਕਦੇ ਤਾਂ ਫਿਰ ਜਿਹੜਾ ਹੋ ਸਕਦਾ ਇਹਨਾਂ ਦੀ ਮੈਂਬਰਸ਼ਿਪ ਜਿਹੜੀ ਆ ਉਹ ਰੱਦ ਹੋ ਜਾਵੇ। ਅੰਮ੍ਰਿਤਪਾਲ ਦੇ ਨਾਲ ਇੱਕ ਹੋਰ ਸ਼ਖਸ ਅਬਦੁਲ ਰਾਸ਼ਿਦ, ਜਿਹੜੇ ਬਾਰਾਮੂਲਾ ਤੋਂ ਜਿੱਤੇ ਆ, ਉਹਨਾਂ ਦੇ ਉੱਤੇ ਵੀ ਯੂਏਪੀਏ ਲੱਗੀ ਹੋਈ ਆ। ਉਹ ਇਸ ਵਕਤ ਦਿੱਲੀ ਦੀ ਤਿਹਾੜ ਜੇਲ੍ਹ ਦੇ ਵਿੱਚ ਬੰਦ ਆ। ਹੁਣ ਇੱਕ ਪਾਸੇ ਅੰਮ੍ਰਿਤਪਾਲ ਜਿਨ੍ਹਾਂ ਦੇ ਉੱਤੇ ਐਨਐਸਏ ਲੱਗੀ ਹੋਈ ਸੀ ਇੱਕ ਸਾਲ ਵਾਸਤੇ ਵਧਾ ਦਿੱਤੀ ਗਈ ਹੈ, ਸਹੁੰ ਨਹੀਂ ਚੁੱਕ ਸਕੇ। ਇਸੇ ਤਰ੍ਹਾਂ ਅਬਦੁਲ ਰਾਸ਼ਿਦ ਹੈ। ਕੀ ਅੱਜ ਅਬਦੁਲ ਰਾਸ਼ਿਦ ਸਹੁੰ ਚੁੱਕਣਗੇ? ਜੇ ਅਬਦੁਲ ਰਾਸ਼ਿਦ ਸਹੁੰ ਚੁੱਕ ਲੈਂਦੇ ਆ ਤਾਂ ਫਿਰ ਤਾਂ ਹੱਕ ਅੰਮ੍ਰਿਤਪਾਲ ਦਾ ਵੀ ਬਣਦਾ। ਸੋ ਇਹ ਅੱਜ ਸਥਿਤੀ ਜਿਹੜੀ ਆ ਸ਼ਾਮ ਤੱਕ ਬਿਲਕੁਲ ਕਲੀਅਰ ਹੋ ਜਾਏਗੀ ਕਿ ਅੰਮ੍ਰਿਤਪਾਲ ਨੇ ਕਿਉਂ ਨਹੀਂ ਸਹੁੰ ਚੁੱਕੀ, ਕੀ ਕੋਈ ਜਿਹੜਾ ਕਾਨੂੰਨੀ ਪ੍ਰੋਸੈਸ ਚੱਲਦਾ ਪਿਆ, ਕੀ ਕਾਨੂੰਨੀ ਕਾਰਵਾਈ ਚੱਲਦੀ ਪਈ ਆ, ਤਾਂ ਜੋ ਆਉਣ ਵਾਲੇ ਦਿਨਾਂ ਦੇ ਵਿੱਚ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਵਾ ਉਹ ਪਰੋਲ ਦਿੱਤੀ ਜਾਏ ਤਾਂ ਜੋ ਉਹ ਸਹੁੰ ਚੁੱਕ ਸਕਣ।
Subscribe to One India channel and never miss an update.